ਜਾਤ ਪਾਤ ਦੇ ਅਭਿਮਾਨ ਦੇ ਥੱਲੇ ਅਸੀਂ ਬਾਬਾ ਜੀਵਨ ਸਿੰਘ ਦੀਆਂ ਨਿਸ਼ਾਨੀਆਂ ਬਹੁਤ ਨੁਕਾਦਦੇਨਾ। ਮਾਫੀ ਪਿਆ ਜੀ। ਮਹਾਰਾਜ ਗੁਰੂ ਕਲਗੀ ਧਰਜੀ ਕਹਿੰਦੇ ਨੇ ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਬੋ। ਕਿਹਨਾ ਚੀਜ਼ਾਂ ਚੋਂ ਮਹਾਰਾਜ ਨੇ ਸਾਨੂੰ ਕੱਢਿਆ ਸੀ। ਅਹੀਂ ਫੇਰ ਇਹਨਾਂ ਚੀਜ਼ਾਂ ਚ ਬਾਈ। ਇੱਥੇ ਮਜਬੀ ਸਿੱਖ ਲੋਜ ਬਾਲਣ ਨਹੀਂ ਢਾ ਸਕਦਾ। ਵਰਤਾਵਾ ਨਹੀਂ ਕਰ ਸਕਦਾ ਦਾਲ ਦਾ। ਇੱਕ ਮੈਂ ਬੇਨਤੀ ਕਰਦਾ। ਕਿਤੇ ਪੰਜ ਪਿਆਰਿਆਂ ਦੀ ਹਿਸਟਰੀ ਪੜੋ। ਪੰਜ ਪਿਆਰਿਆਂ ਦੀ ਹਿਸਟਰੀ ਉਹਨਾਂ ਵਿੱਚ ਸਾਰੇ ਓਚ ਜਾਤ ਕੇ ਨਹੀਂ ਸੀਗੇ। ਗਰੀਬ ਨਵਾਜ਼ ਮਹਾਰਾਜ ਨੇ ਲਤਾਰੇ ਹੋਏ ਸਮੇਂ ਦੇ ਚੰਬੇ ਹੋਈ ਟੁੱਕ ਕੇ ਪੰਜ ਸੇਖਾ ਆਪਣੇ ਸੀਨੇ ਨਾਲ ਲਾਏ ਜਿਨ੍ਹਾਂ ਨੂੰ ਪੰਜ ਪਿਆਰੇ ਬਣਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਵਿੱਚ ਕਿਹੜਾ ਉੱਚੀ ਜਾਤਾ ਸੀ ਦਾ ਉਹਨਾਂ ਵਿੱਚ ਕਿਹੜਾ ਵੱਡੀ ਜਾਤਾ ਸੀ ਇਹਨਾਂ ਚੀਜ਼ਾਂ ਚੋ ਬਾਜਾਂ ਵਾਲੇ ਨੇ ਕੱਢਿਆ ਹੀ ਫਿਰ ਆ ਜੀ ਮذਬੀ ਸਿਖਾਂਦਾ ਗੁਰਦੁਆਰਾ ਮذਬੀ ਸ਼ਬਦ ਨੂੰ ਸਮਝਿਆ ਸੀ ਵੀ ਮذਬੀ ਸ਼ਬਦ ਹੈ ਕੀ ਕਦੇ ਪੜਨ ਦਾ ਯਤਨ ਕੀਤਾ ਹੈ ਮਹਾਨ ਕੋਸ਼ ਨੂੰ ਪੜੋ ਤੁਹਾਨੂੰ ਆਪੇ ਪਤਾ ਲੱਗ ਜਾਵੇਗਾ ਮذਬੀ ਕੌਣ ਹੈ ਮذਬੀ ਸ਼ਬਦ ਇਕੱਠਾ ਨਹੀਂ ਹੈ ਇਹਦਾ ਫਰਕ ਹੈ ਮੱਜ ਪਲੱਸ ਸਾਹਬੀ ਜਿਹੜਾ ਬੰਦਾ ਆਪਣੇ ਧਰਮ ਵਿੱਚ ਪਰਪੱਕ ਹੈ ਹੋਰ ਬੜਕਾ ਹੈ ਉਹਨੂੰ ਕਹਿੰਦੇ ਨੇ ਜਿਹੜਾ ਮੱਜਬ ਦਾ ਪੱਕਾ ਹੋਵੇ ਉਹ ਮਜ਼ਹਬੀ ਹੈ ਜੇ ਜਾਤਾਂ ਪਾਤਾਂ ਦੀ ਗੱਲ ਕਰੀਏ ਨਾ ਤੇ ਫਿਰ ਮਹਾਰਾਜ ਦੀ ਬਾਣੀ ਕਹਿੰਦੀ ਲੱਬ ਕੁੱਤਾ ਗਾੜੀ ਕੇ ਕਹਿ ਪੂੜ ਚੂੜਾ ਜਿਹੜਾ ਬੰਦਾ ਕੂੜ ਮਤਲਬ ਝੂਠ ਬੋਲਦਾ ਚੂੜਾ ਤੇ ਉਹਨੂੰ ਆਖਿਆ ਮਹਾਰਾਜ ਲੱਬ ਕੁੱਤਾ ਪੂੜ ਪੂੜਾ ਠੱਗ ਖਾਤਾ ਮੁਰਤਾਰ ਗਰੀਬ ਨਵਾਜ਼ ਮਹਾਰਾਜ ਕਹਿੰਦੇ ਨੇ ਜਿਹੜਾ ਬੰਦਾ ਠਗੀਆਂ ਮਾਰ ਕੇ ਖਾਂਦਾ ਉਹ ਮੁਰਦਾ ਖਾਣ ਦੇ ਬਰਾਬਰ ਹੈ ਗੁਰਬਾਣੀ ਨੂੰ ਪੜੀ ਬੜਾ ਜਾਣੇ ਬਾਬਾ ਜੀ ਖਾਨਪਾੜ ਸਾਹਿਬ ਕਰਾਉਣਾ ਬਾਬਾ ਪੰਜ ਸਿੰਗ ਲੈ ਕੇ ਚਲੇ ਜਾਂਦਾ ਟੱਬਰ ਕਰੋ ਬੱਚ ਨੂੰ ਤਿਆਰ ਹੋ ਜਾਂਦਾ ਪਤਾ ਨਹੀਂ ਨਾਲ ਬਾਬਾ ਤੋਪ ਲੈ ਕੇ ਆ ਗਿਆ ਤੇ ਸਿਰਫ ਪੰਜ ਪੌੜੀਆਂ ਸੁਣਨੀਆਂ ਪੰਜ ਪੌੜੀਆਂ ਤੇ ਜੇ ਪੰਜ ਪੌੜੀਆਂ ਲੰਘ ਜਾਂਦੇ ਦੇਗਵਾਲਾ ਸਿੰਘ ਦੇਖਣਾ ਨਾ ਵਰਤਾਵੇ ਐਵੇਂ ਫਿਟਰ-ਬਿਟਰ ਵੇਖੀ ਜਾਣਗੇ ਬਾਬੇ ਨੇ ਕਦੋਂ ਦੀਆਂ ਪੰਜ ਪੌੜੀਆਂ ਪੜੀਆਂ ਇਹ ਦੇਗ ਵਰਤਦਾ ਹੀ ਨਹੀਂ ਜੇ ਜਪਜੀਤ ਸਿੰਘ ਪੂਆ ਸੁਣ ਲੇਗਾ ਤੇ ਕੀ ਗੁਰੂ ਨਾਨਕ ਦੇਵ ਸੱਚੇ ਪਾ ਜੇ ਇੱਕ ਦੇ ਇੱਕ ਬੇਨਤੀ ਕਰਦਾ ਜੇ ਗੁਰਬਾਣੀਆਂ ਹੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਪੜ ਕੇ ਕਿਤੇ ਅੰਦਰ ਪਾਈ ਹੁੰਦੀ ਨਾ ਅੰਦਰ ਅੱਜ ਸਾਡਾ ਕੁਝ ਚਿਹਰਾ ਮੂਰਾ ਹੀ ਸਾਡਾ ਹੋਰ ਹੋਣਾ ਸੀ ਪਿੰਡਾਂ ਚ ਕੁਲੇਸ਼ ਮੁੱਕ ਜਾਂਦਾ ਜੇ ਕਿਤੇ ਕੁਰਬਾਨੀ ਢੋਲ ਕੇ ਅੰਦਰ ਪਾਈ ਹੁੰਦੀ ਹਰ ਪਿੰਡ ਵਿੱਚ ਇੱਕ ਗੁਰਦੁਆਰਾ ਹੋਣਾ ਸੀ ਇੱਕ ਗੁਰਦੁਆਰਾ